ਹਰਿਆਣਾ ਦੀਆਂ ਸਰਹੱਦਾਂ ਤੇ ਡਟੇ ਹੋਏ ਕਿਸਾਨਾਂ ਦੇ ਹੱਕ ਦੇ ਵਿੱਚ ਪੰਜਾਬ ਕਾਂਗਰਸ ਦੇ ਵੱਲੋਂ ਵੀ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ ਤੇ ਇਸੇ ਦਰਮਿਆਨ ਜਿੱਥੇ ਪੰਜਾਬ ਦੇ ਵਿੱਚ ਕਈ ਥਾਈਂ ਕਾਂਗਰਸ ਦੇ ਵੱਲੋਂ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਇਸੇ ਤਹਿਤ ਫਗਵਾੜਾ ਦੇ ਵਿੱਚ ਵੀ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਦੀ ਅਗਵਾਈ ਹੇਠ ਕਾਂਗਰਸ ਪਾਰਟੀ ਵੱਲੋਂ ਕਿਸਾਨੀ ਬਚਾਓ ਮਾਰਚ ਤਹਿਤ ਟਰੈਕਟਰ ਰੈਲੀ ਕੱਢੀ ਗਈ, ਜਿਸ ਵਿੱਚ ਵੱਡੀ ਗਿਣਤੀ 'ਚ ਕਾਂਗਰਸੀ ਵਰਕਰਾਂ ਨੇ ਸ਼ਮੂਲੀਅਤ ਕੀਤੀ ਹੈ ਤੇ ਫਗਵਾੜਾ ਦੇ ਹੁਸ਼ਿਆਰਪੁਰ ਰੋਡ ਸਥਿਤ ਮੰਡੀ ਵਿਖੇ ਕਾਂਗਰਸੀ ਵਰਕਰ ਇਕੱਠੇ ਹੋਏ। ਇਸ ਤੋਂ ਬਾਅਦ ਟਰੈਕਟਰਾਂ ਤੇ ਕਿਸਾਨੀ ਝੰਡੇ ਲਗਾ ਕੇ ਕਿਸਾਨੀ ਬਚਾਓ ਮਾਰਚ ਕੱਢਿਆ ਗਿਆ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦਿਆਂ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ। ਉਹਨਾਂ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਅੱਜ
ਸਾਰੇ ਹੀ ਪੰਜਾਬ ਵਿੱਚ ਕਾਂਗਰਸ ਪਾਰਟੀ ਵੱਲੋਂ, ਕਾਂਗਰਸ ਪਾਰਟੀ ਖਾਸ ਕਰਕੇ ਸਾਡੇ ਵੜਿੰਗ ਸਾਹਿਬ ਪ੍ਰਧਾਨ ਸਾਹਿਬ ਤੇ ਦਵਿੰਦਰ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਤੇ ਅੱਜ ਸਾਰੇ ਪੰਜਾਬ ਵਿੱਚ ਕੇਂਦਰ ਦੀ ਸਰਕਾਰ ਵੱਲੋਂ ਜੋ ਕਿਸਾਨ ਭਰਾਵਾਂ ਦੇ ਨਾਲ ਮਾੜਾ ਵਿਵਹਾਰ ਕੀਤਾ, ਅੱਤਿਆਚਾਰ ਕੀਤਾ ਜਾ ਰਿਹਾ ਹੈ, ਉਸ ਦੇ ਖਿਲਾਫ ਜਿਹੜਾ ਹੈਗਾ ਸਾਰੀ ਕਾਂਗਰਸ ਪਾਰਟੀ ਵੱਲੋਂ ਵੱਖ-ਵੱਖ ਹਲਕਿਆਂ ਦੇ ਵਿੱਚ ਜਿਹੜੇ ਹੈਗੇ ਟਰੈਕਟਰ ਰੈਲੀ ਕੀਤੀ ਜਾ ਰਹੀ ਹੈ, ਤਾਂ ਜੋ ਕੇਂਦਰ ਸਰਕਾਰ ਤੱਕ ਇਹ ਆਵਾਜ਼ ਪਹੁੰਚਾਈ ਜਾ ਸਕੇ ਕਿ ਸਾਰੇ ਹੀ ਪੰਜਾਬ ਦੀ ਕਾਂਗਰਸ ਜਿਹੜੀ ਹੈਗੀ ਹੈ ਉਹ ਕਿਸਾਨ ਭਰਾਵਾਂ ਦੇ ਨਾਲ ਖੜ੍ਹੀ ਹੈਗੀ ਹੈ। ਤੇ ਆਪਾਂ ਦੇਖੀਏ ਤਾਂ ਜਦੋਂ ਅੱਜ ਤੋਂ 2-2.5 ਸਾਲ ਪਹਿਲਾਂ ਕਿਸਾਨਾਂ ਵੱਲੋਂ ਧਰਨਾ ਲਗਾਇਆ ਗਿਆ ਸੀ ਦਿੱਲੀ ਵਿਖੇ, ਉਹਦੇ ਵਿੱਚ ਵੀ ਕਾਂਗਰਸ ਪਾਰਟੀ ਵੱਲੋਂ ਉਸ ਸਮੇਂ ਕਿ ਸਾਡੀ ਸਰਕਾਰ ਸੀਗੀ ਉਦੋਂ, ਉਦੋਂ ਵੀ ਸਾਰੇ ਪਾਸੇ ਹਰ ਪ੍ਰਕਾਰ ਦੀ ਸਹਾਇਤਾ ਜਿਹੜੀ ਕੀਤੀ ਗਈ ਸੀ। ਬੇਸ਼ੱਕ ਦੀ ਉਹ ਆਮ ਜਿਹੜੇ ਕੋਈ ਵੀ ਧਰਨੇ ਮੁਜ਼ਾਹਰੇ ਚੱਲੇ, ਉਹਦੇ ਵਿੱਚ ਜਿਹੜਾ ਹੈਗਾ ਵੱਧ ਤੋਂ ਵੱਧ ਜਿਹੜਾ ਹੈਗਾ ਸੜਕਾਂ ਦੀ ਸ਼ਿਰਕਤ ਕਰਾਈ ਗਈ ਸੀਗੀ ਤੇ ਉਹਦੇ ਨਾਲ ਹੀ ਹੋਰ ਤਰ੍ਹਾਂ ਦੀ ਵੀ ਜੋ ਵੀ ਸਹਾਇਤਾ ਬਣਦੀ ਸੀ ਉਦੋਂ ਕੀਤੀ ਗਈ ਸੀਗੀ। ਆਪਾਂ ਜਾਣਦੇ ਕਿ ਉਦੋਂ ਲਗਭਗ 750 ਕਿਸਾਨ ਭਰਾਵਾਂ ਦੀਆਂ ਜਾਨਾਂ ਦੀਆਂ ਕੁਰਬਾਨੀਆਂ ਦਿੱਤੀਆਂ ਸੀਗੀਆਂ। ਕੇਂਦਰ ਸਰਕਾਰ ਨੇ ਉਦੋਂ ਇਹ ਪ੍ਰੋਮਿਸ ਕਰਕੇ ਕਿ ਅਸੀਂ ਜਿਹੜਾ ਹੈਗਾ ਕਿਸਾਨ ਭਰਾਵਾਂ ਦੇ ਹੱਕ ਵਿੱਚ ਜਿਹੜੇ ਤਿੰਨੇ ਕਾਲੇ ਕਾਨੂੰਨ ਹੈਗੇ ਉਹ ਰੱਦ ਕਰਾਂਗੇ, ਪਲੱਸ ਨਾਲ ਹੀ ਅੱਗੇ ਜੋ ਵੀ ਸਕੀਮਾਂ ਬਣਾਵਾਂਗੇ ਉਹ ਕਿਸਾਨ ਜਥੇਬੰਦੀਆਂ ਨੂੰ ਨਾਲ ਲੈ ਕੇ ਜਿਹੜਾ ਕਰਾਵਾਂਗੇ। ਪਰ ਆਪਾਂ ਦੇਖਣ ਵਿੱਚ ਆਇਆ ਕਿ ਇੰਨਾ ਸਮਾਂ ਬੀਤਣ ਦੇ ਬਾਅਦ, ਲਗਭਗ 2-2.5 ਸਾਲ ਦਾ ਸਮਾਂ ਬੀਤਣ ਤੋਂ ਬਾਅਦ ਵੀ ਜਿਹੜਾ ਹੈਗਾ ਕੇਂਦਰ ਸਰਕਾਰ ਵੱਲੋਂ ਕੋਈ ਵੀ ਅਜਿਹਾ ਸਟੈਪ ਨਹੀਂ ਚੱਕਿਆ ਜਿਹਦੇ ਨਾਲ ਕਿ ਲੱਗੇ ਕਿ ਇਹ ਸਰਕਾਰ ਜਿਹੜੀ ਹੈਗੀ ਕਿਸਾਨਾਂ ਦੇ ਹੱਕ ਵਿੱਚ ਉਹਨਾਂ ਦਾ ਜੋ ਵੀ ਬਣਦਾ ਹੱਕ ਹੈ ਦੇਣ ਵਾਸਤੇ ਤਿਆਰ ਹੈ। ਇਸੇ ਤਰ੍ਹਾਂ ਆਪਾਂ ਪੰਜਾਬ ਵਿੱਚ ਦੇਖੀਏ ਤਾਂ ਜਦੋਂ ਦੀ ਆਪ ਸਰਕਾਰ ਬਣੀ ਹੈਗੀ ਹੈ, ਇਹਦੇ ਵੱਲੋਂ ਵੀ ਜਿਹੜਾ ਦੇਖੀਏ ਤਾਂ ਆਪਾਂ ਮੇਰੇ ਖਿਆਲ ਉਦੋਂ ਤੋਂ ਲਗਭਗ ਹੁਣ ਤੱਕ ਜਿਹੜੇ ਹੈਗੇ ਆ 2 ਸਾਲਾਂ ਦੇ ਵਿੱਚ ਮੇਰੇ ਖਿਆਲ 5 ਜਾਂ 6 ਵਾਰੀ ਫਸਲਾਂ ਦਾ, ਕਣਕ ਦਾ, ਝੋਨੇ ਦਾ, ਨਾਲ ਹੀ ਹੋਰ ਵੀ ਤਰ੍ਹਾਂ ਦਾ ਜਿਹੜਾ ਪਸ਼ੂਆਂ ਦਾ ਵੀ ਨੁਕਸਾਨ ਹੋਇਆ ਸੀਗਾ। ਪਰ ਪੰਜਾਬ ਸਰਕਾਰ ਵੱਲੋਂ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਮੁਆਵਜ਼ਾ ਨਹੀਂ ਦਿੱਤਾ ਗਿਆ ਔਰ ਨਾ ਹੀ ਉਦੋਂ ਪਸ਼ੂ ਇੰਨੇ ਮਰ ਗਏ ਸੀਗੇ ਤਾਂ ਉਦੋਂ ਕਿਤੋਂ ਕਿਸੇ ਪ੍ਰਕਾਰ ਦੀ ਕੋਈ ਸਹਾਇਤਾ ਕੀਤੀ ਗਈ। ਹੁਣ ਵੀ ਬੇਸ਼ੱਕ ਆਪ ਸਰਕਾਰ ਕਹਿੰਦੀ ਕਿ ਅਸੀਂ ਕਿਸਾਨਾਂ ਦੇ ਨਾਲ ਹੈਗੇ, ਆਪਾਂ ਦੇਖਣ ਵਿੱਚ ਆਇਆ ਤੇ ਇਸ ਤਰ੍ਹਾਂ ਜਿਵੇਂ ਕਿ ਹੁਣ ਸ਼ੰਭੂ ਬਾਰਡਰ ਤੇ ਜਿਹੜਾ ਹੈਗਾ ਕਿਸਾਨ ਉੱਥੇ ਧਰਨਾ ਲਾ ਕੇ ਬੈਠੇ ਹੈਗੇ ਨੇ ਔਰ ਹਰਿਆਣਾ ਦੀ ਸਰਕਾਰ ਵੱਲੋਂ ਜਿਹੜਾ ਹੈਗਾ ਦੇਖੀਏ ਤਾਂ ਆਪਾਂ ਉਹ ਅਤਿਆਚਾਰ ਕੀਤਾ ਗਿਆ ਜੋ ਕਿ ਕਿਸੇ ਵੀ ਡੈਮੋਕ੍ਰੈਟਿਕ ਕੰਟਰੀ ਵਿੱਚ ਨਹੀਂ ਹੁੰਦਾ ਹੈਗਾ। ਅੱਜ ਆਪਾਂ ਦੇਖੀਏ ਤਾਂ ਉਹਦੇ ਵਿੱਚ ਉਹਨਾਂ ਵੱਲੋਂ ਜਿਹੜਾ ਜਿੱਥੇ ਪਾਣੀ ਦੀਆਂ ਬੁਛਾਰਾਂ ਕੀਤੀਆਂ ਗਈਆਂ, ਗੋਲੀਆਂ ਦਾਗੀਆਂ ਗਈਆਂ, ਅੱਥਰੂ ਗੈਸ ਛੱਡੇ ਗਏ, ਗੋਲੀ ਜਿਹੜੀਆਂ ਰਬੜ ਦੀਆਂ ਗੋਲੀਆਂ ਵੀ ਸੀ ਤੇ ਅਸਲੀ ਗੋਲੀਆਂ ਵੀ ਸੀ ਉਹਦੇ ਵਿੱਚ। ਤੇ ਬਾਕੀ ਜਿਹੜਾ ਆਖਰੀ ਦਿਨ ਜਿਹੜਾ ਹੈਗਾ ਉਹਨਾਂ ਨੇ ਪੰਜਾਬ ਦੀ ਹੱਦ ਵਿੱਚ ਸਾਰੀ ਕਾਰਵਾਈ ਹੋਈ ਹੈਗੀ ਹੈ। ਨਾਲ ਹੀ ਆਖਰੀ ਦਿਨ ਜਿਹੜੇ ਜਿੰਨੇ ਵੀ ਟਰੈਕਟਰ ਟਰਾਲੀਆਂ ਉੱਥੇ ਖੜ੍ਹੇ ਸੀ, ਉਹਨਾਂ 'ਚ ਭੰਨਤੋੜ ਕੀਤੀ ਗਈ ਹੈਗੀ ਹੈ। ਔਰ ਆਪਾਂ ਇੰਨਾ ਕਹਿਣ ਦੇ ਬਾਵਜੂਦ ਵੀ ਆਪਾਂ ਦੇਖੀਏ ਤਾਂ ਇਹਨਾਂ ਵੱਲੋਂ ਕਹਿਣ ਦੇ ਬਾਵਜੂਦ ਵੀ ਤਾਂ ਇੱਥੇ ਬਣਦਾ ਸੀਗਾ ਕਿ ਪੰਜਾਬ ਸਰਕਾਰ ਜਿਹੜੀ ਹੈ ਕਿਸੇ ਨੇ ਵੀ ਆ ਕੇ ਜਿਹੜੀ ਪੰਜਾਬ ਦੀ ਹੱਦ ਦੇ ਵਿੱਚ ਕਿਸਾਨਾਂ ਤੇ ਅਤਿਆਚਾਰ ਕੀਤਾ ਹੈਗਾ, ਉਹਨਾਂ ਦੇ ਖਿਲਾਫ ਕਾਰਵਾਈ ਕਰਦੀ, ਪਰਚੇ ਦਰਜ ਕਰਦੀ। ਪਰ ਦੇਖਣ ਨੂੰ ਹੈਗੇ ਆ, ਕਿਉਂਕਿ ਭਗਵੰਤ ਮਾਨ ਸਾਹਿਬ ਜਿਹੜੇ ਹੈਗੇ ਨੇ, ਸੀਐਮ ਸਾਹਿਬ ਸਾਡੇ, ਉਹ ਗੱਲਾਂ ਤਾਂ ਬਹੁਤ ਕਰ ਜਾਂਦੇ ਹੈਗੇ ਨੇ ਪਰ ਕਾਰਵਾਈ ਐਕਚੁਅਲੀ ਕੋਈ ਨਹੀਂ ਕਰਦੇ, ਕਿਉਂਕਿ ਅੱਜ ਆਪਾਂ ਦੇਖੀਏ ਤਾਂ 2 ਸਾਲ ਦੇ ਰੂਲ ਦੇ ਵਿੱਚ ਹੀ ਜਿਹੜੇ ਹੈਗੇ ਆ ਪੰਜਾਬ ਦਾ ਹਰ ਵਰਗ ਇਹਨਾਂ ਤੋਂ ਦੁਖੀ ਹੈਗਾ। ਇਸ ਕਰਕੇ ਮੈਂ ਅੱਜ ਜਿਹੜੀ ਸਾਡੀ ਟਰੈਕਟਰ ਰੈਲੀ ਇਹਦੇ ਵਿੱਚ ਸਾਡੇ ਸਾਰੇ ਹੀ ਪਿੰਡਾਂ ਤੋਂ ਵੱਖ ਵੱਖ ਕਿਸਾਨ ਭਰਾ ਜਿਹੜੇ ਹੈਗੇ ਆ ਇਹ ਟਰੈਕਟਰ ਵਿੱਚ ਪਾਰਟੀਸਪੇਟ ਕਰ ਰਹੇ ਨੇ। ਉਹਦੇ ਵਿੱਚ ਸਾਡੇ ਸਾਰੇ ਕਾਂਗਰਸ ਪਾਰਟੀ ਦੇ ਵਰਕਰਸ ਜਿੰਨੇ ਵੀ ਹੈਗੇ ਨੇ, ਸਾਡੇ ਚੇਅਰਮੈਨ ਸਾਹਿਬ ਹੈਗੇ ਨੇ, ਬਾਕੀ ਸਾਰੇ ਜਿੰਨੇ ਸੀਨੀਅਰ ਵਰਕਰਸ ਹੈਗੇ ਨੇ, ਉਹ ਸਾਰੇ ਆਏ ਨੇ। ਤਾਂ ਮੈਂ ਵਿਸ਼ਵਾਸ ਕਰਦਾ ਹੈਗਾ ਕਿ ਇਸ ਦੀ ਜਿਹੜੀ ਆਵਾਜ਼ ਹੈਗੀ ਆ, ਉਹ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਤੱਕ ਜਾਊਗੀ ਔਰ ਆਉਣ ਵਾਲੇ ਸਮੇਂ ਵਿੱਚ ਜੋ ਵੀ ਸਾਡਾ ਮੰਨਦਾ ਹੈਗਾ, ਬਣਦਾ ਹੈਗਾ, ਕਿਉਂਕਿ ਅੱਜ ਡੈਮੋਕ੍ਰੈਟਿਕ ਕੰਟਰੀ ਵਿੱਚ ਹਰ ਵਰਗ ਨੂੰ ਇਹ ਹੈ ਕਿ ਉਹ ਪੀਸਫੁਲੀ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਉਹ ਮੁਜ਼ਾਹਰਾ ਕਰ ਸਕਦੇ, ਆਪਣੀ ਗੱਲ ਜਿਹੜੀ ਸਰਕਾਰ ਤੱਕ ਪਹੁੰਚਾ ਸਕਦੇ। ਤਾਂ ਕਿਸਾਨ ਭਰਾਵਾਂ ਵੱਲੋਂ ਉੱਥੇ ਜਾ ਕੇ ਦਿੱਲੀ ਬੈਠਣਾ ਹੀ ਸੀਗਾ, ਅੱਗੇ ਵੀ ਬੈਠੇ ਰਹੇ ਇੰਨਾ ਚਿਰ, ਤਾਂ ਇਹਨਾਂ ਵੱਲੋਂ ਜਿਹੜਾ ਉਸ ਜਿਹੜਾ ਹੱਕ ਨੂੰ ਵੀ ਖੋਹਿਆ ਗਿਆ। ਤਾਂ ਮੈਂ ਇਸ ਕਰਕੇ ਅੱਜ ਉਮੀਦ ਕਰਦਾ ਹਾਂ ਕਿ ਜਿਹੜੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਹੈ, ਆਉਣ ਵਾਲੇ ਸਮੇਂ ਵਿੱਚ ਜਿੰਨੇ ਵੀ ਸਾਡੇ ਕਿਸਾਨੀ ਦੇ ਮਸਲੇ ਆ ਉਹਨਾਂ ਨੂੰ ਹੱਲ ਕਰੇਗੀ। ਧੰਨਵਾਦ, ਜੈ ਹਿੰਦ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।